ਪਸੰਨ ਮੈਂ ਆਲੂਗਰ ਸਮਾਗਮ ਤੇ ਦੇਖਿਆ ਸੀ ਨੇਤਰ ਉਸਦੇ ਦੋਵੇਂ ਚਲੇ ਗਏ ਇੱਕ ਸਾਲ ਲਈ ਬਿਲਕੁਲ ਅੰਦਾ ਹੋ ਗਿਆ लाठी ਦੇ ਸਾਰੇ ਤੇ ਚੰਗਾ ਸੀ ਇਲਾਜ ਇੱਕ ਸਾਲ ਦੇ ਜਿਸ ਨੇ ਬੜਾ ਕਰਾਇਆ ਬਾਰਤ ਦੇ ਵਿੱਚ ਕੋਈ ਵੱਡਾ ਆਈ ਹਸਪੀਟਲ ਉਸ ਨੇ ਛੱਡਿਆ ਨਹੀਂ ਸੰਪਨ ਕਰਾਣੇ ਦਾ ਹੈ ਬਹੁਤ ਪੈਸਾ ਖਚ ਗਿਆ ਨਹੀਂ ਕਹਨ ਲੈਂਦਾ ਹਾਂ ਉਹਦੇ ਆਪਣੇ ਕਹੇ ਮੁਤਾਬਕ ਜ਼ਾਰਾਂ ਜ਼ਾਰ ਰੋ ਪੈਂਦਾ ਹੈ ਕਹਿੰਦਾ ਮੈਂ ਗੁਰੂ ਰਾਮਦਾਸ ਜੀ ਦੇ ਦਰ ਤੇ ਆਇਆ ਬਾਣੀਆਂ ਮੈਨੂੰ ਕੰਡ ਸਨ ਇਸ਼ਨਾਨ ਕਰਕੇ ਮੈਂ ਪ੍ਰਕਰਮਾ 'ਚ ਬੈਠ ਜਾਂਦਾ ਸੀ ਉੱਚੀ ਉੱਚੀ ਸੁਰ ਨਾਲ ਬਾਣੀਆਂ ਪੜ੍ਹਦਾ ਸੀ ਉਹ ਰਮੈਂ ਅਕਸਰ ਰਾਤ ਦੇ 12 ਵਜੇ ਬੈਠਦਾ ਸੀ ਸਵੇਰੇ ਤੱਕ ਪੜ੍ਹਦਾ ਹੀ ਰਹਿੰਦਾ ਸੀ ਪੜ੍ਹਦਾ ਕੰਦੇ 8 ਦਿਨਾਂ ਬਾਅਦ ਮੈਂ ਦੇਖ ਕੇ ਡੰਗ ਰਹਿ ਗਿਆ ਮੈਨੂੰ ਸਰੋਵਰ ਦੇ ਦਰਸ਼ਨ ਹੋਣ ਲੱਗੇ ਮੈਨੂੰ ਦਰਬਾਰ ਸਾਹਿਬ ਦੇ ਦਰਸ਼ਨ ਹੋਣ ਲੱਗ ਪਏ ਰਾਤ ਨੂੰ ਉਸਨੇ ਫੋਨ ਮੈਨੂੰ ਜ਼ਰੂਰ ਕੀਤਾ ਸੀ ਅਸੀਂ ਕਾਰ ਤੇ ਚੱਲ ਰਹੇ ਹਾਂ ਰਾਤ ਨੂੰ ਹੀ ਮੈਂ ਕੱਛਾ ਮੈਂ ਸਵੇਰੇ ਉੱਠ ਕੇ ਕਰਾਂਗਾ ਸਿੱਧੇ ਆਪਣੇ ਕੋਲ ਹੀ ਆ ਜਾਣਾ ਪਰ ਪਹੁੰਚੇ ਨਹੀਂ ਸੰਸ਼ੈਤ ਸੰਗਤ ਵਿੱਚ ਬੈਠੇ ਹਾਂ ਆ ਗਿਆ ਤਾਂ ਕਹਿ ਨਹੀਂ ਸਕਦਾ ਉੱਥੇ ਟਿਕਾਣੇ ਤੇ ਨਹੀਂ ਪਹੁੰਚਾ ਇਸ ਤਰ੍ਹਾਂ ਕਰਿ ਸਕਿਆ ਹੈ। ਕਰਿ ਗਏ ਸ਼ਰਤ ਪ੍ਰਕਿਰਤੀ ਦੇਜੋ। ਪ੍ਰਗਟ ਹੁੰਦੇ ਨੇ ਕਰਤੇ ਪੁਰਖ ਦੀਆਂ ਵਡਿਆਈਆਂ। ਕਹਿਣਾ ਪੈਂਦਾ ਕੀ ਉਹਦੇ ਘਰ ਦੇ ਚ ਕਹੀ ਨਹੀਂ। ਘਰ ਤਾਂ ਤੇਰੇ ਸਭ ਕੁਝ ਹੈ। ਪਰ ਇੱਕ ਸ਼ਰਤ ਹੈ ਜਿਸ ਦੇ ਜਿੰਨੂੰ ਦੇ ਹੈ। ਜਿਸ ਦੇ ਸੋਪਾ। ਹੋਰ ਕੋਈ ਦੇਣ ਵਾਲਾ ਵੀ ਨਹੀਂ ਹੈ। ਦాతੇ ਦਾਲ ਚ ਰਖੀ। ਹੱਥ ਆਪਣੇ। ਨੇ ਆਪਣੇ ਹੱਥੇ 'ਚ ਰੱਖੀ ਹੈ ਮੈਂ ਹੀ ਵੰਡਾਂਗਾ ਦੋ ਜਾਣੇ ਦੋ ਜਾਣੇ ਮੈਂ ਆਪਣੇ ਹੱਥਾਂ ਨਾਲ ਦੇਣਾ ਤੇ ਜਦ ਉਸਨੇ ਆਪਣੇ ਹੱਥਾਂ ਨਾਲ ਦੇਣੀ ਹੈ ਤੇ ਇਹ ਕਹਿਣਾ ਫਲਾਣੇ ਬਾਬਿਆਂ ਕੋਲ ਇਹ ਲੱਭ ਪਿਆ ਫਲਾਣੇ ਬਾਬਿਆਂ ਕੋਲ ਇਹ ਮਿਲ ਗਿਆ ਇਸ ਤੋਂ ਵੱਡੀ ਹੋਰ ਕਿਹੜੀ ਅਗਿਆਨਤਾ ਹੋਵੇਗੀ ਜਾਂ ਫਿਰ ਇਹਨਾਂ ਪੰਕਤੀਆਂ ਨੂੰ ਨਾ ਪੜੋ ਹੋਰ ਪੰਕਤੀਆਂ ਵੀ ਤੁਹਾਨੂੰ ਸੁਣਾਵਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸਿੱਕੇ ਕਿਚ ਹੱਥ ਹੈ ਬੜੇ ਧਿਆਨ ਨਾਲ ਸੁਣਨਾ ਮਤਾਂ ਕਿਦਰੇ ਤੁਸੀਂ ਸਮਝੋ ਕਿਸੇ ਹੋਰ ਦੇ ਹੱਥ ਦੇ ਵਿੱਚ ਵੀ ਕੁਛ ਹੈ ਭਾਈ ਰੇ ਮਤ ਕੋਈ ਜਾਣੋ ਅਵਰ ਕਿ ਸਿੱਕੇ ਕਿਚ ਹੱਥ ਹੈ ਸਭ ਕਰੇ ਕਰਾਇਆ ਕੋਈ ਕਰਦਾ ਹੈ ਕੋਈ ਕਰਦਾ ਹੈ ਕੋਈ ਕਰਦਾ ਹੈ ਸਭ ਕਰੇ ਕਰਾਇਆ ਜਰਾ ਮਰਾ ਸਿਰਤ ਸਾਬ ਜਰਾ ਮਾਰਾ ਤਾਪ ਸਿਰ ਤੇ ਸਾਪ ਸਭ ਹਰ ਕੇ ਉਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਜਨਮ ਮਰਨ ਕੋਈ ਸਰਾਪ ਕੋਈ ਦੁੱਖ ਕੋਈ ਤਕਲੀਫ ਕੋਈ ਵਿਪਤਾ ਕਿ ਕੋਈ ਕਿਸੇ ਨੂੰ ਨਹੀਂ ਲਾ ਸਕਦਾ ਉਹ ਇੱਕ ਵਿਧਾਨ ਬਣਾਇਆ ਹੈ ਉਸ ਵਿਧਾਨ ਦੇ ਮੁਤਾਬਕ ਸਭ ਕੁਝ ਉਸੇ ਤੋਂ ਹੀ ਆਉਂਦਾ ਹੈ ਪਲਾਣੇ ਨੇ ਮੇਰੇ ਤੇ ਜਾਦੂ ਡੋਣਾ ਕਰ ਦਿੱਤਾ ਜੀ ਪਲਾਣੇ ਤੇ ਮੇਰੇ ਤਾਂ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਤੂੰ ਜਾਦੂ ਟੋਣੇ ਦਾ ਪੁਜਾਰੀ ਹੈ ਗੁਰੂ ਦਾ ਪੁਜਾਰੀ ਨਹੀਂ ਤੂੰ ਜੇ ਜਾਦੂ ਟੋਣੇ ਨਹੀਂ ਤੇਰੇ ਤੇ ਕੁਝ ਕਰ ਦਿੱਤਾ ਉਹਨਾਂ ਕੋਲ ਜਾ ਫ ਉੱਥੇ ਹੀ ਫਰਿਆਦ ਕਰ ਫਿਰ ਇੱਥੇ ਆਉਣ ਦਾ ਕੀ ਮਤਲਬ ਹੈ ਕੋਈ ਜਾਦੂ ਟੋਣਾ ਨਹੀਂ ਤੇਰੇ ਤੇ ਕੋਈ ਜਾਦੂ ਟੋਣਾ ਨਹੀਂ ਸਰਾਪ ਵੀ ਉਦੋਂ ਲੱਗਦਾ ਹੈ ਦੁੱਖ ਵੀ ਉਦੋਂ ਲੱਗਦਾ ਹੈ ਜਦ ਕਰਮਾਂ ਅਨਸਾਰ ਐਸਾ ਮਾਹੌਲ ਬਣ ਜਾਂਦਾ ਹੈ ਪ੍ਰਭੂ ਮਾਹੌਲ ਬਣਾ ਦਿੰਦਾ ਹੈ ਮਿਲਦੇ ਨੇ ਦੁੱਖ ਮਿਲਦੇ ਨੇ ਦੁੱਖ ਉਹਦਾ ਬਣਾਇਆ ਵਿਦਾਨ ਹੈ ਅੱਜ ਇਹ ਫੈਸਲਾ ਕਰ ਲੈਣਾ ਮੇਰੇ ਕੋਲ ਦੁੱਖ ਹੈ ਮੇਰੇ ਕਰਮਾਂ ਤੋਂ ਬਿਨਾ ਪ੍ਰਭੂ ਨੇ ਮੈਨੂੰ ਨਹੀਂ ਦਿੱਤਾ ਔਰ ਕੋਈ ਮੇਰੇ ਤੇ ਜਾਦੂ ਟੋਣਾ ਨਹੀਂ ਕਰ ਸਕਦਾ ਪੰਕਤੀਆਂ ਮੈਂ ਫਿਰ ਤੁਹਾਨੂੰ ਸੁਣਾ ਦਿਆਂ ਜ਼ਿੰਦਗੀ ਬਰਚੇਤੇ ਰੱਖਣੀ ਹੈ ਭਾਈ ਰੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੀਆਂ ਪਹਿਲੇ ਪਾਤਸ਼ਾਹ ਜੀ ਦੀਆਂ ਇਵਾਕ ਨੇ ਬਾਇਰੇ ਮਤ ਕੋਈ ਜਾਣੋ ਅਵਰ ਕਿਸੇ ਕੇ ਕਿਝਾਤ ਹੈ ਸਭ ਕਰੇ ਕਰਾਇਆ ਜੜਾ ਮਰਾ ਤਾਪ ਸਿਰਤ ਸਾਹ ਸਭ ਹਰ ਕੇ ਵਸ ਹੈ ਲਾਗ ਸਕੇ ਨਾ ਬਿਨ ਹਰ ਕੇ ਲਾਇਆ ਉਹ ਮੇਰਾ ਬਾਬ ਜ ਬਹੁਤ ਵੱਡਾ ਹੈ ਬਹੁਤ ਵੱਡਾ ਹੈ ਸਰਵ ਸ਼ਕਤੀਮਾਨ ਹੈ ਉਹ ਕਰਤਾ ਵੀ ਹੈ ਉਹ ਕਾਰਨ ਵੀ ਹੈ ਉਹ ਆਪਣੇ ਘ੍ਰਿਤ ਦੇ ਚ ਰਮਿਆ ਹੋਇਆ ਹੈ ਪੂਰੇ ਹੋਇਆ ਹੈ ਸੋ ਅਸੀਂ ਸਮਰਤ ਹੈ ਉਹ ਮੇਰਾ ਬਾਬੂ ਮਾਨ ਹੈ ਹਾਂ ਜੀ ਜਿਸ ਸਿਮਰਤ ਦੁੱਖ ਕੋਈ ਨਾ ਲੱਗਾ ਪਾਉ ਜਲ ਪਾਰ ਉਤਾਰਾ ਜੇ ਉਹ ਸਿਮਰਨ ਕਰਦੇ ਆਂ ਆ ਫਿਰ ਕੋਈ ਦੁੱਖ ਨਹੀਂ ਵਿਆਪਦਾ ਔਰ ਮਨੁੱਖ ਇਸ ਭੈ ਦੇ ਜਲ ਤੋਂ ਇਸ ਸੰਸਾਰ ਤੋਂ ਪਾਰ ਹੋ ਜਾਂਦਾ ਸਾਰੀਆਂ ਸੰਸਾਰ ਦੀਆਂ ਸਮੱਸਿਆਵਾਂ ਉਹਦੀਆਂ ਹੱਲ ਹੋ ਜਾਂਦੀਆਂ ਹਾਂ ਜੀ ਆਦ ਜੁਗਾ ਦੇ ਭਗਤਨ ਕਾ ਰਖ ਉਸਤਤ ਕਰ ਕਰ ਜੀਵਾ ਅਜ ਦੀ ਗੱਲ ਨਹੀਂ ਮਨੁੱਖਤਾ ਦੇ ਆਦ ਕਾਲ ਤੋਂ ਉਹ ਭਗਤਾਂ ਦਾ ਸਦਾ ਰਖਵਾਲਾ ਬਣਿਆ ਹੈ ਉਹ ਸੰਤਾਂ ਦਾ ਸਦਾ ਰਖਵਾਲਾ ਬਣਿਆ ਹੈ ਇਸ ਵਾਸਤੇ ਮੈਂ ਤੇ ਉਹਦੀ ਉਸਤਤ ਕਰ ਕਰ ਕੇ ਹੀ ਆਨੰਦ ਮਾਣਦਾ ਉਹਦੀ ਉਸਤਤ ਕਰ ਕਰ ਕੇ ਹੀ ਪਰਮ ਜੀਵਨ ਨੂੰ ਪ੍ਰਾਪਤ ਕਰਦਾ ਹਾਂ ਜੀ ਨਾਨਕ ਨਾਮ ਮਹਾਰਸ ਮੀਠਾ ਮਣ ਦੇ ਨੂੰ ਮਨ ਤਨ ਪੀਵਾ ਪ੍ਰਭੂ ਦਾ ਨਾਮ ਉਸ ਦਾ ਨਾਮ ਮਹਾਰਸ ਹੈ ਮਹਾਰਸ ਹੈ ਮਿੱਠੇ ਨਾਲ ਤਸ਼ਵੀਹ ਦਿੱਤੀਏ ਮਹਾਰਸ ਹੈ ਮੈਂ ਆਪਣੇ ਇੰਜਿਆਂ ਦੇ ਕਟੋਰੀਆਂ ਨਾਲ ਤਨ ਕਰਕੇ ਮਨ ਕਰਕੇ ਪੀ ਰਿਆਂ ਵੇਖ ਰਿਆਂ ਵੇਖਣਾ ਵੀ ਪੀਣਾ ਹੈ ਸੁਣ ਰਿਆਂ ਸੁਣਨਾ ਵੀ ਪੀਣਾ ਹੈ ਜਪ ਰਿਆਂ ਜਪਣਾ ਵੀ ਪੀਣਾ ਹੈ ਮੈਂ ਵਖ ਵਖ ਕਟੋਰੀਆਂ ਦੇ ਰਾਹੀ ਮੈਂ ਵਖ ਵਖ ਪਿਆਲਿਆਂ ਦੇ ਰਾਹੀ ਉਸ ਨੂੰ ਪੀ ਰਿਆਂ ਅਨਦਰ ਮਾਰ ਰਿਆ ਹਾਂਜੀ ਅਰੇ ਆਪੇ ਲਏ ਮਿਲਾਏ ਕਿਉਂ ਵੇ ਛੋੜਾ ਥਿਵੇਂ ਹੀ ਬਲਰਾਮ ਜੀਓ ਜਿਹੜੇ ਕਈ ਵਾਰ ਕਹਿੰਦੇ ਨੇ ਪ੍ਰਭੂ ਦੇ ਦਰਸ਼ਨ ਹੋਏ ਸਨ ਮਿਲਿਆ ਸੀ ਪ੍ਰਭੂ ਪਰ ਹੁਣ ਖੇਡ ਵਿਗੜ ਗਈ ਹੈ ਨਹੀਂ ਮਿਲਿਆ ਹੋਏ ਨਾ ਵਿਛੜੇ ਜੇ ਮਿਲਿਆ ਹੋਵੇ ਮਹਾਰਾਜ ਕਿਹਨ ਜਿਨ੍ਹਾਂ ਨੂੰ ਆਪੇ ਆਪਣੇ ਨਾਲ ਮਿਲਾ ਲੈਂਦਾ ਫਿਰ ਵਿਛੜਾ ਕਿਉਂ ਹੋਵੇਗਾ ਇਹਨੇ ਵਿਛੋੜਾ ਕਿਉਂ ਕਰ ਹੋਵੇਗਾ ਉਹ ਕਦੀ ਵਿਛੜਦਾ ਹੀ ਨਹੀਂ ਸਦੀਵ ਹੀ ਮਿਲਾ ਪਰਿੰਦਾ ਹਾਂ ਜੀ ਜਿਸ ਨੂੰ ਤੇਰੀ ਟੇਕ ਸੋ ਸਦਾ ਸਦ ਜੀਵਾਈ ਬਲਰਾਮ ਜੀ ਉਹ ਜਿਸ ਨੂੰ ਤੇਰੇ ਤੇ ਭਰੋਸਾ ਹੈ ਜਿਸ ਨੇ ਤੇਰਾ ਆਸਰਾ ਪਕੜਿਆ ਜਿਸ ਨੇ ਤੇਰੀ ਟੇਕ ਪਕੜ ਲਈ ਹੈ ਉਹਨੂੰ ਸਦੀਵੀ ਜੀਵਨ ਅਧਿਆਤਮਿਕ ਜੀਵਨ ਦੀ ਪ੍ਰਾਪਤੀ ਹੋ ਜਾਂਦੀ ਹੈ ਜਿਹਦੇ ਚ ਜਮਣਾ ਨਹੀਂ ਜਿਹਦੇ ਚ ਬੁਢੇਪਾ ਨਹੀਂ ਤੇ ਜਿਹਦੇ ਚ ਮਰਨਾ ਨਹੀਂ ਭਗਤ ਜੈ ਦੇਵ ਜੀ ਕੋਲ ਪੁੱਛਿਆ ਗਿਆ ਸੀ ਨਾਮ ਜੱਗ ਕੇ ਜੋ ਕੁਝ ਪਣੋਂ ਪ੍ਰਾਪਤ ਹੋਇਆ ਉਸ ਨਾਲ ਕੀ ਹੋਇਆ ਉਹ ਤੇ ਕੀ ਹੈ ਨਾ ਧਨੋ ਜਸ ਸਮਣੇ ਜਨਮ ਜਰਾਤ ਮਰਨ ਭੈ ਨਹੀਂ ਆਉਂਦਾ ਜਿਹਦੇ ਸਿਮਰਨ ਕਰਨ ਨਾਲ ਜਨਮ ਦਾ ਦੁੱਖ ਜਰਾਤ ਬੁਢੇਪੇ ਦਾ ਦੁੱਖ ਤੇ ਮਰਨ ਦਾ ਦੁੱਖ ਨਹੀਂ ਆਉਂਦਾ ਮਨ ਇਹਨਾਂ ਤੋਂ ਬਚ ਜਾਂਦਾ ਔਰ ਪਰਮ ਆਨੰਦ ਨੂੰ ਪ੍ਰਾਪਤ ਕਰ ਲੈਂਦਾ ਹਾਂਜੀ ਤੇਰੀ ਟੀਕ ਤੁਝਾ ਕੇ ਪਾਈ ਸਾਚੇ ਸਿਰਜਣਹਾਰ ਹੈ ਸਿਰਜਣਹਾਰ ਹੈ ਸੱਚੇ ਤੇਰਾ ਭਰੋਸਾ ਮੈਂ ਤੇਰੇ ਤੋਂ ਹੀ ਪ੍ਰਾਪਤ ਕੀਤਾ ਹੈ ਤੇਰੀ ਠੇਕ ਕੋਈ ਹੋਰ ਦੇ ਵੀ ਨਹੀਂ ਸਕਦਾ ਆਪਣਾ ਧਾਮਨ ਤੋਂ ਆਪ ਹੀ ਪਕੜਾਣਾ ਹੈ ਆਪਣੇ ਬਾਣ ਤੋਂ ਆਪ ਹੀ ਦੇਣਾ ਹਾਂ ਜੀ